ਅੰਮ੍ਰਿਤਸਰ ਦੇ ਅਜਨਾਲਾ ਇਲਾਕੇ ਦੇ ਪਿੰਡ ਭਲਾ ਦੇ ਵਿੱਚ ਟਿੱਪਰ ਮਾਲਕ ਸੁਖਵਿੰਦਰ ਸਿੰਘ ਨੇ ਅਜਨਾਲਾ ਪੁਲਿਸ ਤੇ ਨਾਜਾਇਜ਼ ਪਰਚਾ ਦਰਜ ਕਰਨ ਤੇ ਧੱਕੇਸ਼ਾਹੀ ਦੇ ਗੰਭੀਰ ਦੋਸ਼ ਲਗਾਏ ਨੇ। ਮੀਡੀਆ ਰਾਹੀਂ ਪ੍ਰੈਸ ਵਾਰਤਾ ਦੇ ਵਿੱਚ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਛੇ ਜੁਲਾਈ ਨੂੰ ਉਸ ਦਾ ਡਰਾਈਵਰ ਟਿੱਪਰ ਜੋ ਪਠਾਨਕੋਟ ਤੋਂ ਰੇਤ ਲਿਆ ਕੇ ਦੁਕਾਨ ਤੇ ਖਾਲੀ ਕਰ ਚੁੱਕਾ ਸੀ, ਪਰ ਫਿਰ ਵੀ ਰਾਤ ਨੂੰ ਏਐਸਆਈ ਨੇ ਟਿੱਪਰ ਲਿਆਉਣ ਦੀ ਧਮਕੀ ਦਿੱਤੀ ਤੇ ਉਸ ਤੇ ਦਾਅਵਾ ਕੀਤਾ ਕਿ ਟਿੱਪਰ ਖਾਲੀ ਹੋਣ ਦੇ ਬਾਵਜੂਦ ਤੇ ਨਕਲੀ ਮਾਈਨਿੰਗ ਦਾ ਪਰਚਾ ਦਰਜ ਕੀਤਾ ਗਿਆ ਤੇ ਕੋਰਟ ਦੇ ਆਰਡਰ ਦੇ ਨਾਲ ਰਿਲੀਜ਼ ਹੋਣ ਮਗਰੋਂ ਵੀ ਚਲਾਨ ਕੀਤਾ ਜਾ ਰਿਹਾ, ਜੋ ਕਿ ਦੱਸਦੇ ਕਿ ਦੋਹਰੀ ਕਾਰਵਾਈ। ਸੁਖਜਿੰਦਰ ਸਿੰਘ ਨੇ ਮਾਮਲੇ ਦੀ ਜਾਂਚ ਟਿੱਪਰ ਦੀ ਜੇਪੀਸੀ ਤੇ ਥਾਣੇ ਦੇ ਸੀਸੀਟੀਵੀ ਰਿਕਾਰਡ ਰਾਹੀਂ ਕਰਨ ਦੀ ਮੰਗ ਕੀਤੀ ਹੈ।
ਸਰ, ਮੇਰਾ ਪਿੰਡ ਅ, ਭਲਾ ਪਿੰਡ ਹੈ, ਨਾਮ ਮੇਰਾ ਸੁਖਵਿੰਦਰ ਸਿੰਘ ਸਨ of Dilbag Singh, ਜੋ ਕਿ ਮੇਰੀ ਦੁਕਾਨ ਹੈ ਦਾਲਮ ਅੱਡੇ ਦੇ ਵਿੱਚ ਸ਼ੀਨਾ ਬਿਲਡਿੰਗ ਮਟੀਰੀਅਲ ਦੀ, ਤੇ ਮੇਰੇ ਤੋਂ ਆਪਦਾ ਇੱਕ ਨਿੱਜੀ ਟਿੱਪਰ ਹੈ ਜਿਸ ਦਾ ਨੰਬਰ ਹੈ P B zero P B zero ਨੌਂ X ਛਿਆਹਠ ਪਚਾਨਵੇਂ, ਜੋ ਕਿ ਮੇਰਾ ਡਰਾਈਵਰ ਪਠਾਨਕੋਟ ਤੋਂ ਭਰ ਕੇ ਮੇਰੀ ਦੁਕਾਨ ਤੇ ਲਿਆ ਕੇ ਖਾਲੀ ਕਰਦਾ ਹੈ। ਛੇ ਤਰੀਕ ਛੇ ਤਰੀਕ ਨੂੰ ਉਹ ਟਿੱਪਰ ਭਰ ਕੇ ਆਇਆ ਪਠਾਨਕੋਟ ਤੋਂ ਬੱਜਰੀ ਦਾ, ਜੋ ਕਿ ਮੇਰੀ ਦੁਕਾਨ ਤੇ ਖਾਲੀ ਕਰਕੇ ਉਹ ਆਪਦੇ ਘਰੇ ਟਿੱਪਰ ਲੈ ਗਿਆ। ਤੇ ਉਸ ਛੇ ਤਰੀਕ ਦੀ ਰਾਤ ਨੂੰ ਹੀ ਮੈਨੂੰ ਮੇਰੇ ਡਰਾਈਵਰ ਦਾ ਫੋਨ ਆਉਂਦਾ ਹੈ ਵੀ ਏਐਸਆਈ ਭੁਪਿੰਦਰ ਸਿੰਘ ਗਾਲੀ ਗਲੋਚ ਕਰਕੇ ਮੇਰੇ ਡਰਾਈਵਰ ਨੂੰ ਟਿੱਪਰ ਥਾਣੇ ਲੈ ਕੇ ਆਉਣ ਡਿਆ ਸੀ। ਤੇ ਮੈਂ ਰਾਤ ਗਿਆ ਆ ਟਿੱਪਰ ਵੇਖਣ ਆਪਣਾ ਵੀ ਹਾਂਜੀ ਕਿਹੜੀ ਗੱਲੋਂ ਮੇਰਾ ਥਾਣੇ ਲਿਆਂਦਾ, ਤੇ ਸੁੱਖ ਤੂੰ ਸਵੇਰੇ ਆਵੀਂ, ਆਪਾਂ ਸਵੇਰੇ ਬੈਠ ਕੇ ਗੱਲ ਕਰਦੇ ਆ। ਤੇ ਜਦੋਂ ਮੈਂ ਦਿਨੇ ਥਾਣੇ ਗਿਆ ਆ ਤੇ ਮੈਨੂੰ ਜੋ ਕਿ ਏਐਸਆਈ ਭੁਪਿੰਦਰ ਸਿੰਘ ਨੇ, ਉਹਨਾਂ ਨੇ ਮੈਨੂੰ ਕਿਹਾ ਵੀ ਤੁਹਾਡੇ ਟਿੱਪਰ ਦੇ ਉੱਤੇ ਪਰਚਾ ਦਰਜ ਹੋ ਗਿਆ ਏ। ਤੇ ਮੈਂ ਐਸਐਚਓ ਸਾਹਿਬ ਨੂੰ ਮਿਲਿਆ ਵੀ ਸਰ, ਮੇਰਾ ਤੇ ਟਿੱਪਰ ਬੱਜਰੀ ਦਾ ਭਰ ਕੇ ਮੇਰੀ ਦੁਕਾਨ ਤੇ ਖਾਲੀ ਹੋ ਗਿਆ ਤੇ ਡਰਾਈਵਰ ਮੇਰਾ ਆਪਣੇ ਪਿੰਡ ਲੈ ਗਿਆ, ਤੇ ਮੇਰੇ ਉੱਤੇ ਕਾਹਤੋਂ ਤੁਸੀਂ ਮਾਈਨਿੰਗ ਦਾ ਪਰਚਾ ਦਰਜ ਕਰਤਾ? ਤੇ ਐਸਐਚਓ ਸਾਹਿਬ ਕਹਿੰਦੇ ਵੀ ਚਲੋ ਏਐਸਆਈ ਸਾਹਿਬ ਕੋਲ ਗਲਤੀ ਹੋ ਗਈ ਏ, ਆਪਾਂ ਬੈਠ ਕੇ ਇਹਦਾ ਮਸਲਾ ਹੱਲ ਕਰ ਲੈਂਦੇ ਆ, ਤੁਹਾਨੂੰ ਸਬੂਤਦਾਰੀ ਲਿਖ ਦਿੰਦੇ ਆ। ਸਬੂਤਦਾਰੀ ਲਿਖਾ ਲਈ ਆ ਜੀ, ਆਪਾਂ ਆਪਣੇ ਕੋਰਟ ਦੇ ਵਿੱਚੋਂ ਆਰਡਰ ਵੀ ਲੈ ਆਂਦੇ ਨੇ। ਸਰ, ਮੇਰਾ ਟਿੱਪਰ ਆਹ ਕੋਰਟ ਨੇ ਰਿਲੀਜ਼ ਕਰਤਾ, ਵੇਖੋ ਆਰਡਰ ਹੈ ਮੇਰੇ ਕੋਲ ਕੋਰਟ ਦੇ, ਜੋ ਕਿ ਕੋਰਟ ਨੇ ਰਿਲੀਜ਼ ਕਰ ਦਿੱਤਾ ਹੈ ਮੈਨੂੰ ਟਿੱਪਰ। ਤੇ ਜਦੋਂ ਮੈਂ ਇਹ ਆਰਡਰ ਥਾਣੇ ਲੈ ਕੇ ਗਿਆ ਫਿਰ ਐਸਐਚਓ ਸਾਹਿਬ ਕੋ, ਤੇ ਜਿਹੜਾ ਏਐਸਆਈ ਭੁਪਿੰਦਰ ਆ ਉਹਨੇ ਮੇਰੇ ਟਿੱਪਰ ਦੇ ਉੱਤੇ ਮਾਈਨਿੰਗ ਦਾ ਮੰਨ ਲਓ ਜਿਹੜਾ ਚਲਾਨ ਆ ਉਹ ਕਰਾ ਦਿੱਤਾ ਗਿਆ। ਤੇ ਜਦੋਂ ਮੈਂ ਪੁੱਛਿਆ ਵੀ ਸਰ ਇਹ ਕੀ ਕਰਨਾ, ਆਂਦਾ ਵੀ ਇਹ ਮੇਰੀ ਮਰਜ਼ੀ ਏ, ਮੈਂ ਜੋ ਕਰਨਾ ਚਾਹੁੰਦਾ ਉਹ ਮੈਂ ਕਰ ਦਿੱਤਾ ਹੈ। ਨਹੀਂ ਹੋ ਸਕਦਾ ਜੀ, ਮੰਨ ਲਓ ਇੱਕ ਟਾਈਮ ਤੇ ਇੱਕੋ ਪਰਚਾ ਹੀ ਹੋ ਸਕਦਾ। ਆਪਾਂ ਆਪਣੇ ਵਕੀਲ ਨਾਲ ਵੀ ਗੱਲ ਕੀਤੀ ਏ, ਉਹ ਆਂਦਾ ਵੀ ਇਹ ਕੰਮ ਨਹੀਂ ਹੋ ਸਕਦਾ ਕਦੀ ਵੀ, ਵੀ ਇੱਕੋ ਜੁਰਮ ਦੀਆਂ ਦੋ ਸਜ਼ਾ ਹੋ ਜਾਣ।
ਕੀ ਲੱਗਦਾ ਤੁਹਾਡੇ ਨਾਲ ਗਲਤ ਹੋਇਆ ਜੀ?
ਬਹੁਤ ਸਾਰਾ ਮੇਰੇ ਨਾਲ ਸਰ ਧੱਕਾ ਹੋ ਰਿਹਾ ਏ, ਮੈਂ ਤੇ ਇਨਸਾਫ ਮੰਗਦਾ ਮੰਗ ਕਰਦਾ। ਮੇਰੇ ਕੋਲ ਜੋ ਰਿਕਾਰਡਿੰਗ ਹੈ ਏਐਸਆਈ ਭੁਪਿੰਦਰ ਸਿੰਘ ਦੀ, ਉਹਦੇ ਵਿੱਚ ਬੋਲਦਾ ਆ ਉਹ ਏਐਸਆਈ ਬੋਲਦਾ ਆ ਵੀ ਜਿਹੜੇ ਭਰੇ ਹੋਏ ਸੰਦ ਸੀ ਉਹ ਐਸਐਚਓ ਨੇ ਪੰਜਾਹ ਹਜ਼ਾਰ ਰੁਪਈਆ ਲੈ ਕੇ ਛੇ ਸੰਦ ਛੱਡਤੇ ਆ, ਤੇ ਤੂੰ ਵੀ ਦਸ ਵੀਹ ਹਜ਼ਾਰ ਦੇ ਦਿੰਦਾ ਤੇ ਤੈਨੂੰ ਵੀ ਮੰਨ ਲਓ ਤੇਰਾ ਵੀ ਟਿੱਪਰ ਛੱਡ ਦਿੰਦੇ ਅਸੀਂ। ਤੇ ਸਰ ਪਰ ਮੈਂ ਕਿਉਂ ਨਜਾਇਜ਼ ਪੈਸੇ ਕਿਸੇ ਨੂੰ ਦੇਵਾਂ? ਮੇਰਾ ਤੇ ਕਿਉਂਕਿ ਮਹਾ ਮੇਰਾ ਆਪਦਾ ਹੀ ਗੁਜ਼ਾਰਾ ਚੱਲਦਾ, ਮੈਂ ਆਪਦਾ ਮਹਾ।
ਅ, ਅ, ਜਿਹੜਾ ਵੀ ਮਸਲਾ ਤੁਹਾਡੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਹੈ ਤੇ ਜੇ ਉਹ ਕੋਈ ਇਹੋ ਜਿਹੀ ਗੱਲਬਾਤ ਕਰ ਰਹੇ ਨੇ ਤੇ ਅਸੀਂ ਇਸ ਮਸਲੇ ਨੂੰ ਵੈਰੀਫਾਈ ਕਰਾਂਗੇ ਔਰ ਜੇ ਕੁਝ ਵੀ ਗਲਤ ਹੋਇਆ ਹੋਊਗਾ ਤੇ ਕਾਨੂੰਨ ਮੁਤਾਬਕ ਉਹਦੇ ਤੇ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਉਹ ਕਿ ਉਹਨਾਂ ਨੇ ਵੀ ਦੋਸ਼ ਲਾਇਆ, ਇੱਕ ਉਹਨਾਂ ਨੇ ਆਡੀਓ ਵੀ ਦਿੱਤੀ ਆ ਕਿ ਏਐਸਆਈ ਭੁਪਿੰਦਰ ਸਿੰਘ ਨੇ ਕੋਈ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਜੇਕਰ ਪੰਜਾਹ ਹਜ਼ਾਰ ਰੁਪਏ ਦੇ ਕੇ ਪੰਜ ਗੱਡੀਆਂ ਛੱਡੀਆਂ ਜਾ ਸਕਦੀਆਂ ਨੇ ਤੇ ਤੁਸੀਂ ਛੇਵੀਂ ਗੱਡੀ ਵੀ ਦਸ ਤੋਂ ਵੀਹ ਹਜ਼ਾਰ ਰੁਪਏ ਦੇ ਕੇ ਜਿਹੜੇ ਛਡਵਾ ਲੈਣੀ।
ਇਹੋ ਜਿਹੀ ਕੋਈ ਗੱਲ ਨਹੀਂ ਆ ਜੀ, ਨਾ ਹੀ ਕਦੀ ਪਹਿਲਾਂ ਹੋਈ ਆ। ਜੇ ਕਿਸੇ ਨੇ ਵੀ ਕੋਈ ਇਹੋ ਜਿਹੀ ਗੱਲ ਕੀਤੀ ਆ, ਚਾਹੇ ਉਹ ਮੁਲਾਜ਼ਮ ਹੀ ਆ, ਅਸੀਂ ਉਸ ਚੀਜ਼ ਨੂੰ ਵੈਰੀਫਾਈ ਕਰਾਂਗੇ ਔਰ ਵੈਰੀਫਾਈ ਕਰਨ ਤੇ ਅਸਲੀਅਤ ਜਿਹੜੀ ਸਾਹਮਣੇ ਆਏਗੀ। ਰਹੀ ਗੱਲ ਕੋਈ ਗੱਡੀ ਛੱਡਣ ਦੀ, ਇਹੋ ਜਿਹਾ ਕੋਈ ਮੈਟਰ ਨਹੀਂ ਹੈਗਾ, ਪਰ ਜੇ ਕਿਸੇ ਨੇ ਕਹੀ ਆ, ਉਹਨੇ ਕਿਉਂ ਕਹੀ ਆ, ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਾਂਗੇ।
ਇੱਕ ਭੁਪਿੰਦਰ ਹੋਰਾਂ ਹੋਰ ਗੱਲ ਕੀਤੀ ਆ ਕਿ ਕੋਈ ਅਹ, ਪੁਲਿਸ ਅਧਿਕਾਰੀ ਦੇ ਨਾਲ ਰਲ ਕੇ ਜਿਹੜੀ ਹੈਗੀ ਆ ਉਹ ਤੁਸੀਂ ਰੇਤਾ ਦੀ ਗੱਡੀ ਖਾਲੀ ਕਰਾ ਲਈ ਹੈ, ਸੁੱਖੇ ਨੂੰ ਇਹ ਗੱਲ ਕਹੀ ਗਈ ਤੇ ਉਹਨਾਂ ਨੇ ਕਿਹਾ ਕਿ ਸੀਸੀਟੀਵੀ ਸਾਹਮਣੇ ਲੱਗੇ ਹੋਏ ਆ, ਜੇ ਇਸ ਤਰ੍ਹਾਂ ਦਾ ਕੁਛ ਅਸੀਂ ਕਰਵਾਇਆ ਹੈ ਤੇ ਇਸ ਦੀ ਜਾਂਚ ਹੋਣੀ ਚਾਹੀਦੀ ਹੈ।
ਇਹ ਸਾਰੇ ਮਸਲੇ ਨੂੰ ਜਿਹੜਾ ਵਾ ਬੜੇ ਬਰੀਕੀ ਨਾਲ ਦੇਖਿਆ ਜਾਏਗਾ ਔਰ ਜਿਹੜਾ ਵੀ ਇਹਦੇ ਵਿੱਚ ਦੋਸ਼ ਹੋਇਆ ਉਹ ਬਖਸ਼ਿਆ ਨਹੀਂ ਜਾਏਗਾ।
ਇੱਕ ਉਹਨਾਂ ਹੋਰ ਵੀ ਆਰੋਪ ਲਾਇਆ ਕਿ ਮੇਰੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ ਉੱਤੇ ਉਹ ਮਾਈਨਿੰਗ ਵੱਲੋਂ ਜੁਰਮਾਨਾ ਵੀ ਕਰਵਾ ਦਿੱਤਾ ਗਿਆ, ਇੱਕ ਸਮੇਂ ਦੇ ਉੱਤੇ ਇੱਕ ਹੀ ਮਾਮਲਾ ਦਰਜ ਹੋ ਸਕਦਾ ਹੈ।
ਇਹ ਮਾਈਨਿੰਗ ਡਿਪਾਰਟਮੈਂਟ ਤੇ ਜਿਹੜਾ ਹੈਗਾ ਉਹਨਾਂ ਨੂੰ ਪਤਾ ਹੋਏਗਾ ਜੀ। ਬਾਕੀ ਜਿਹੜੀ ਵੀ ਕੋਈ ਕਾਰਵਾਈ ਹੋਊਗੀ ਉਹ ਕਾਨੂੰਨ ਦੇ